Jagbani TV ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਜਿੱਥੇ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਕਰਨ ਦਾ ਸੱਦਾ ਦਿੱਤਾ ਗਿਆ ਸੀਗਾ, 13 ਫਰਵਰੀ ਦਾ ਇਹ ਸੱਦਾ ਦਿੱਤਾ ਗਿਆ ਹੈ ਕਿ ਦਿੱਲੀ ਦੇ ਵਿੱਚ ਸੰਸਦ ਦੇ ਬਾਹਰ ਧਰਨਾ ਦੇਣਾ ਹੈ। ਵੱਡੀ ਗਿਣਤੀ ਦੇ ਵਿੱਚ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੂੰ ਇਹ ਕਾਲ ਦਿੱਤੀ ਗਈ ਸੀ ਦਿੱਲੀ ਕੂਚ ਕਰਨ ਦੀ, ਪਰ ਉਸ ਤੋਂ ਪਹਿਲਾਂ ਹੁਣ ਤਾਜ਼ੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਬਾਰਡਰ ਨੂੰ ਸੀਲ ਕਰ ਦਿੱਤਾ ਹੈ। ਜੀ ਹਾਂ, ਸ਼ੰਭੂ ਬਾਰਡਰ ਨੂੰ ਸੀਲ ਕਰ ਦਿੱਤਾ ਹੈ। ਕੰਡਿਆਲੀ ਤਾਰਾਂ, ਸੂਲਾਂ ਜਿਹੜੀਆਂ ਨੇ ਰਸਤੇ ਦੇ ਵਿੱਚ ਵਿਛਾ ਦਿੱਤੀਆਂ ਨੇ। ਕੱਲੀ ਕੱਲੀ ਅਪਡੇਟ, ਬਿਲਕੁਲ ਐਕਸਕਲੂਸਿਵ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ, ਕੰਡਿਆਲੀ ਤਾਰਾਂ ਤੋਂ ਲੈ ਕੇ ਵੱਡੇ ਵੱਡੇ ਪੱਥਰ ਜਿਹੜੇ ਬੈਰੀਕੇਡ ਹੁੰਦੇ ਆ, ਸੀਮੈਂਟ ਦੇ ਬਣੇ ਪੱਥਰ ਜਿਹੜੇ ਆ, ਉਹਨਾਂ ਦੇ ਉੱਪਰ ਕੰਡਿਆਲੀ ਤਾਰਾਂ ਲਾ ਕੇ ਤੇ ਪੂਰਾ ਰਸਤਾ ਜਿਹੜਾ ਇਹ ਬਾਈਪਾਸ ਹੈ, ਸ਼ੰਭੂ ਬਾਰਡਰ ਹੈ, ਜਿਸ ਨੂੰ ਪ੍ਰੋਪਰ ਸੀਲ ਕਰ ਦਿੱਤਾ ਗਿਆ ਹੈ। ਕੋਈ ਵੀ ਤਰੀਕੇ ਦੀ ਉੱਥੇ ਆਵਾਜਾਈ ਜਿਹੜੀ ਹੈ ਉਹ ਸਾਰੇ ਰੂਟ ਡਾਇਵਰਟ ਕਰ ਦਿੱਤੇ ਗਏ ਨੇ, ਕਿਉਂਕਿ ਕਿਸਾਨਾਂ ਦੇ ਵੱਲੋਂ ਇਸੇ ਰਸਤੇ ਦੇ ਜ਼ਰੀਏ, ਇਸੇ ਰਸਤੇ ਦੇ ਥਾਣੀ ਹੀ ਦਿੱਲੀ ਜਾਇਆ ਜਾਣਾ ਹੈ। ਤਾਂ ਇਹ ਰਸਤਾ ਹੁਣ ਜਿਹੜਾ ਉਹ ਪ੍ਰੋਪਰ ਬਲੌਕ ਕਰ ਦਿੱਤਾ ਗਿਆ ਹੈ। ਵੱਡੇ ਵੱਡੇ ਸੀਮੈਂਟ ਦੇ ਪੱਥਰ ਰੱਖ ਕੇ ਤੇ ਕੰਡਿਆਲੀ ਤਾਰਾਂ ਜਿਹੜੀਆਂ ਉਹ ਲਾ ਦਿੱਤੀਆਂ ਗਈਆਂ ਨੇ ਤੇ ਰਸਤਿਆਂ ਦੇ ਵਿੱਚ ਸੂਲਾਂ ਵੀ ਵਿਛਾ ਦਿੱਤੀਆਂ ਗਈਆਂ ਨੇ ਕਿ ਜੇਕਰ ਕਿਸਾਨ ਇੱਥੇ ਤੱਕ ਪਹੁੰਚਦੇ ਨੇ, ਜੇ ਨੌਬਤ ਆ ਜਾਂਦੀ ਹੈ ਇੱਥੇ ਤੱਕ ਪਹੁੰਚਣ ਦੀ, ਤਾਂ ਟਰੈਕਟਰ ਜਿਹੜੇ ਹੈ ਉਹ ਅੱਗੇ ਨਾ ਜਾ ਪਾਉਣ। 3, 4, 5 ਥਾਵਾਂ ਤੋਂ ਇਹ ਖੱਡੇ ਪੁੱਟ ਦਿੱਤੇ ਗਏ ਨੇ। ਜੀ ਹਾਂ, ਖੱਡੇ ਵੀ ਪੁੱਟੇ ਗਏ ਨੇ, ਸੂਲਾਂ ਤੱਕ ਜਿਹੜੀਆਂ ਨੇ ਉਹ ਵੀ ਸੜਕ ਦੇ ਵਿਚਕਾਰ ਲਾ ਦਿੱਤੀਆਂ ਗਈਆਂ ਨੇ। ਇਹ ਨਹਿਰ ਦਾ ਰਸਤਾ ਹੈ ਜਿਹੜਾ ਕਿ ਨਹਿਰ ਦੇ ਰਸਤਿਓਂ ਅੱਗੇ ਕਿਸਾਨ ਨਾ ਪਹੁੰਚਣ ਤਾਂ ਵਿੱਚ ਪਾਣੀ ਵੀ ਛੱਡ ਦਿੱਤਾ ਹੈ। ਇਹ ਤਸਵੀਰਾਂ ਦਿਖਾਉਂਦੇ ਆ। ਇਹ